ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕੜਿਆਲਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਦਸ ਤੋਂ ਪੰਦਰਾਂ ਕਿੱਲੇ ਕਣਕ ਦੀ ਨਾੜ ਸੜ ਕੇ ਸੁਆਹ ਹੋ ਗਈ ਹੈ। ਤਾਂ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੀ ਲਾਪਰਵਾਹੀ ਦੱਸੀ ਜਾ ਰਹੀ ਹੈ। ਤਾਂ ਜਦੋਂ ਇਸ ਸੰਬੰਧੀ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਬਿਜਲੀ ਵਿਭਾਗ ਤੇ ਉੱਚ ਅਧਿਕਾਰੀਆਂ ਨੂੰ ਕਈ ਵਾਰ ਇਸ ਬਾਬਤ ਕਹਿ ਚੁੱਕੇ ਹਾਂ ਕਿ ਉਹਨਾਂ ਦੀਆਂ ਖੇਤਾਂ ਦੇ ਵਿੱਚੋਂ ਜਿਹੜੀਆਂ ਉੱਪਰਲੀਆਂ ਤਾਰਾਂ ਨਿਕਲਦੀਆਂ ਨੇ, ਉਹ ਕਾਫੀ ਪੁਰਾਣੀਆਂ ਹੋ ਗਈਆਂ ਨੇ ਤਾਂ ਕਮਜ਼ੋਰ ਹੋ ਗਈਆਂ ਨੇ, ਪਰ ਬਿਜਲੀ ਵਿਭਾਗ ਦੇ ਕਰਮਚਾਰੀਆਂ ਦੇ ਵੱਲੋਂ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ, ਜਿਸ ਕਰਕੇ ਇਹ ਜਿਹੜੀਆਂ ਤਾਰਾਂ ਨੇ ਟੁੱਟ ਗਈਆਂ ਨੇ ਤਾਂ ਖੇਤਾਂ ਦੇ ਵਿੱਚ ਡਿੱਗੀ ਹੈ। ਤਾਂ ਖੇਤਾਂ ਦੇ ਵਿੱਚ ਡਿੱਗਣ ਦੇ ਕਾਰਨ ਕਣਕ ਦੀ ਜਿਹੜੀ ਨਾੜ, ਖੜੀ ਨਾੜ ਨੂੰ ਅੱਗ ਲੱਗ ਗਈ ਹੈ, ਚੰਗਿਆੜੀਆਂ ਨਿਕਲੀਆਂ ਨੇ। ਚੰਗਿਆੜੀਆਂ ਨਿਕਲਣ ਦੇ ਕਾਰਨ ਦਸ ਤੋਂ ਪੰਦਰਾਂ ਕਿੱਲੇ ਕਣਕ ਦੀ ਨਾੜ ਨੂੰ ਅੱਗ ਲੱਗ ਗਈ ਹੈ, ਜਿਸ ਕਰਕੇ ਇਹ ਨਾੜ ਜਿਹੜਾ ਸੜ ਕੇ ਸੁਆਹ ਹੋ ਗਿਆ। ਉਹਨਾਂ ਦੇ ਪਸ਼ੂਆਂ ਦੇ ਲਈ ਕੁਝ ਵੀ ਚਾਰਾ ਨਹੀਂ ਬਚਿਆ। ਤਾਂ ਕਿਸਾਨਾਂ ਦੇ ਵੱਲੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੂੰ ਵੀ ਇਸ ਸੰਬੰਧੀ ਸੂਚਿਤ ਕੀਤਾ ਜਾ ਰਿਹਾ ਹੈ ਕਿ ਉਹ ਜਲਦੀ ਇਹਨਾਂ ਤਾਰਾਂ ਨੂੰ ਬਦਲਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹਾ ਕਿਸੇ ਹੋਰ ਕਿਸਾਨ ਦਾ ਨੁਕਸਾਨ ਨਾ ਹੋਵੇ।
ਨਾ ਭਾਈ ਤੁਹਾਡਾ?
ਸੁਖਚੈਨ ਸਿੰਘ।
ਕਿਹੜਾ ਪਿੰਡ ਹੈ?
ਘਰਿਆਲਾ।
ਕੀ ਗੱਲ ਹੋਈ, ਕਿਸ ਤਰ੍ਹਾਂ ਲੱਗੀ ਅੱਗ?
ਇਹ ਨਾ ਤਾਰ ਟੁੱਟ ਗਈ ਹੈ ਦਿਨੇ।
ਬੱਤ
ਤਾਰਾਂ ਨਾ ਮਾੜੀਆਂ ਬਹੁਤ ਜ਼ਿਆਦੀਆਂ, ਅੱਗੇ ਵੀ ਤਾਰਾਂ ਟੁੱਟ ਜਾਂਦੀਆਂ ਤੇ ਇਸ ਕਰਕੇ ਮੰਨ ਲਓ ਨੁਕਸਾਨ ਹੋਇਆ।
ਇਹ ਕਿੰਨੇ ਹਜ਼ਾਰ ਕੇਵੀ ਵਾਲੀ ਹੈ ਤਾਰ ਇਹ?
ਇਹ ਗਿਆਰਾਂ ਹਜ਼ਾਰ ਵੱਡੀ ਲਾਈਨ ਆ, ਗਿਆਰਾਂ ਹਜ਼ਾਰ ਕੇ।
ਤੇ ਇਸ ਸੰਬੰਧੀ ਪਹਿਲਾਂ ਨਹੀਂ ਤੁਸੀਂ ਬਿਜਲੀ ਵਾਲਿਆਂ ਨੂੰ ਕੋਈ ਜਾਣੂ ਕਰਵਾਇਆ ਕਿ ਤਾਰਾਂ ਬਦਲੀਆਂ ਜਾਣ?
ਹਾਂਜੀ, ਆਖਿਆ ਤੇ ਹੈਗਾ ਹੁਣ ਇਹ ਤਾਂ ਸਰਕਾਰ ਦੇ ਕੰਮ ਹੀ ਆ ਪਿੱਛੋਂ ਵੀ ਕੀ ਕਰਨਾ ਕੀ ਨਹੀਂ। ਆਖੀ ਦਾ ਤੇ ਹੈਗਾ ਵੀ ਆ ਬਦਲੋ ਤਾਰਾਂ।
ਤੇ ਹੁਣ ਇਹ ਤਾਰ ਟੁੱਟ ਕੇ ਡਿੱਗੀ ਜਿਹਦੇ ਕਾਰਨ ਅੱਗ ਲੱਗੀ?
ਹਾਂ, ਟੁੱਟ ਕੇ ਡਿੱਗੀ, ਜਿਹੜਾ ਨੁਕਸਾਨ ਹੋਇਆ ਟੁੱਟ ਕੇ ਨੁਕਸਾਨ ਹੋਇਆ
ਕਿੰਨਾ ਕੁ ਕੀ ਕਿੰਨਾ ਕੁ ਨੁਕਸਾਨ ਹੋਇਆ?
ਇਹ। ਮੰਨ ਲਓ ਇੱਥੇ ਬਾਰਾਂ ਤੇਰਾਂ ਕਿੱਲੇ ਨੁਕਸਾਨ ਹੋ ਗਿਆ ਜਿਹੜਾ ਹੋਇਆ।
ਇਹ ਨਾੜ ਹੀ ਸੀ ਕਿ ਕਣਕ ਵੀ ਹੈਗੀ?
ਨਹੀਂ, ਨਾੜ ਸੀ ਇਹ।
ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ ਜੇ?
ਮੰਗ ਇਹੋ ਹੀ ਆ ਵੀ ਆਹ ਤਾਰਾਂ ਪੈ ਜਾਣ ਤੇ ਗਾਂਹ ਨੁਕਸਾਨ ਨਾ ਹੋਵੇ, ਅਸੀਂ ਤੇ ਇਹ ਮੰਗ ਕਰਦੇ।
ਤੇ ਕਿਹਦੀ ਲਾਪਰਵਾਹੀ ਸਮਝਦੇ ਜੇ?
ਇਹ ਬਿਜਲੀ ਵਾਲਿਆਂ ਦੀ ਲਾਪਰਵਾਹੀ ਵੀ ਵੀ ਤਾਰਾਂ ਨਹੀਂ ਬਦਲਦੇ, ਵਿੱਚੋਂ ਕੋਈ ਨਹੀਂ ਮੁਲਾਜ਼ਮ ਮਿਲਦੇ, ਕੁਛ ਨਹੀਂ ਸਮਾਨ ਮਿਲਦਾ, ਉਹਨਾਂ ਦੀ ਲਾ।
ਕੀ ਗੱਲ ਹੋਈ ਸਰਪੰਚ ਜੀ, ਕਿਸ ਤਰ੍ਹਾਂ ਲੱਗੀ ਅੱਗ ਜੀ?
ਇਹਨਾਂ ਜੀ ਬਿਜਲੀ ਦੀ ਤਾਰ ਟੁੱਟ ਕੇ ਨਾ ਡਿੱਗ ਪਈ ਹੈ ਤੇ ਅੱਗ ਲੱਗ ਗਈ ਹੈ।
ਤੇ ਤਾਰਾਂ ਇਹ ਕਿੰਨੇ ਕੁ ਚਿਰ ਪੁਰਾਣੀਆਂ ਤਾਰਾਂ ਨੇ?
ਤਾਰਾਂ ਤਾਂ ਤੀਹ ਪੈਂਤੀ ਸਾਲ ਪੁਰਾਣੀਆਂ ਜੀ। ਅਸੀਂ ਮਹਿਕਮੇ ਨੂੰ ਨਾ ਅੱਗੇ ਵੀ ਦੋ ਚਾਰ ਵਾਰ ਬੇਨਤੀ ਕਰ ਚੁੱਕੇ ਹਾਂ, ਪਹਿਲਾਂ ਵੀ ਟੁੱਟ ਟੁੱਟ ਜਾਂਦੀਆਂ ਆਮ ਹੀ। ਝੋਨੇ ਸੀਜ਼ਨ 'ਚ ਵੀ ਸਾਨੂੰ ਸਾਡਾ ਬੜਾ ਜ਼ਿਆਦਾ ਨੁਕਸਾਨ ਹੁੰਦਾ। ਹੁਣ ਤਾਂ ਮੇਰਾ ਆਪਣਾ ਵੀ ਛੇ ਸੱਤ ਕਿੱਲੇ ਨਾੜ ਸੜ ਗਿਆ ਜਿਹੜਾ ਤੂੜੀ ਬਣਾਉਣ ਵਾਲੀ ਸੀ, ਅਤੇ ਆਮ ਹੀ ਰਣੀ ਗੁਆਂਢੀਆਂ ਦਾ ਤਕਰੀਬਨ ਬਾਰਾਂ ਪੰਦਰਾਂ ਕਿੱਲੇ ਨਾੜ ਸੜ ਕੇ ਜਿਹੜਾ ਸੁਆਹ ਹੋ ਗਿਆ।
ਹਾਲੇ ਵੀ ਕੋਸ਼ਿਸ਼ ਕਰਕੇ ਜਿਹੜੇ ਆਂਢ ਗੁਆਂਢ ਨੇ ਮ- ਮਦਦ ਕਰਕੇ ਤੇ ਸਾਨੂੰ ਬਚਾ ਲਿਆ, ਨਹੀਂ ਤਾਂ ਸਾਡਾ ਹੋਰ ਵੀ ਨੁਕਸਾਨ ਹੋ ਜਾਣਾ ਸੀ, ਆਂਢ ਹੋਰ ਲੋਕਾਂ ਦਾ ਵੀ ਨੁਕਸਾਨ ਨਾਲ ਹੋਣਾ ਸੀ।
ਤੇ ਇਸ ਸੰਬੰਧੀ ਬਿਜਲੀ ਵਾਲਿਆਂ ਨੂੰ ਵੀ ਤੁਸੀਂ ਜਾਣੂ ਕਰਾਇਆ?
ਬਿਜਲੀ ਵਾਲਿਆਂ ਨੂੰ ਕਹਿੰਦੇ ਰਹਿੰਦੇ, ਬਿਜਲੀ ਨੂੰ ਅਸੀਂ ਪਿਛਲੇ ਸੀਜ਼ਨ ਝੋਨੇ ਸੀਜ਼ਨ ਵੀ ਜਦੋਂ ਸਾਡਾ ਨੁਕਸ- ਟੁੱਟਦੀਆਂ ਤਾਰਾਂ, ਸਾਡੀ ਲਾਈਟ ਮਰਦੀ ਹੈ, ਉਦੋਂ ਵੀ ਅਸੀਂ ਕਹਿੰਦੇ ਹਾਂ, ਪਰ ਕਿਤੇ ਕੋਈ ਸੁਣਵਾਈ ਨਹੀਂ ਹੈਗੀ, ਕੋਈ ਨਾ ਆ ਕੇ ਦੇਖਦਾ ਨਾ ਉਹ ਕਰਦਾ। ਆ ਤੁਸੀਂ ਅਹ, ਤੁਹਾਨੂੰ ਮੌਕਾ ਵੀ ਦਿਖਾ ਦਿੰਦੇ ਹਾਂ, ਵੇਖੋ ਤਾਰਾਂ ਵਿੰਗੀਆਂ ਟੇਢੀਆਂ ਅਤੇ ਕਿਸ ਤਰ੍ਹਾਂ ਕਮਜ਼ੋਰ ਤਾਰਾਂ ਨੇ, ਇਹ ਪਤਾ ਨਹੀਂ ਕਦੋਂ ਵੀ ਟੁੱਟ ਟੁੱਟ ਕੇ ਡਿੱਗ ਸਕਦੀ ਹੈ। ਪਰ ਮਹਿਕਮੇ ਨੂੰ ਬੜੀ ਵਾਰ ਕਿਹਾ, ਮਹਿਕਮਾ ਇਹਦੇ ਵੱਲ ਧਿਆਨ ਨਹੀਂ ਦਿੰਦਾ, ਪਤਾ ਨਹੀਂ ਉਹ ਲਾਪਰਵਾਹੀ ਤੇ ਜਾਂ ਉਹ ਜਾਣ ਬੁੱਝ ਕੇ ਕੀ ਕਰਦਾ ਮਹਿਕਮਾ, ਇਹ ਪਤਾ ਨਹੀਂ।
ਹੁਣ ਮੰਗ ਕੀ ਕਰਦੇ?
ਹਾਂਜੀ, ਇੱਕ ਤਾਂ ਜਿਹੜਾ ਜਿਹੜਾ ਨੁਕਸਾਨ ਹੋਇਆ ਜੀ, ਨਾੜ ਦਾ ਨੁਕਸਾਨ ਹੋਇਆ, ਉਹ ਉਹ ਮਤਲਬ ਅਸੀਂ ਤਾਂ ਚਾਹੁੰਦੇ ਸਾਨੂੰ ਮੁਆਵਜ਼ਾ ਮਿਲੇ ਜਾਂ ਸਾਨੂੰ ਤੂ- ਤੂੜੀ ਦਾ ਪ੍ਰਬੰਧ ਕਰ ਦਿੱਤਾ ਜਾਵੇ, ਕੋਈ ਸਾਡੇ ਡੰਗਰਾਂ ਵਾਸਤੇ ਤੂੜੀ ਦਾ ਜਿਹੜਾ ਉਹ ਨਸ਼ਟ ਹੋ ਗਈ ਹੈ। ਅਤੇ ਇੱਕ ਮੇਨ ਜ਼ਰੂਰੀ ਹੈ ਵੀ ਤਾਰਾਂ ਜਿਹੜੀਆਂ ਇਹ ਸਾਰੀਆਂ ਬਦਲ ਕੇ ਨਵੇਂ ਸਿਰੋਂ, ਕਿਉਂਕਿ ਪੈਂਤੀ ਸਾਲ ਪੁਰਾਣੀਆਂ ਤਾਰਾਂ ਨੇ, ਇਹ ਕੰਡਮ ਹੋਈਆਂ ਪਈਆਂ, ਇਹ ਹੋਰ ਵੀ ਕਿਤੇ ਫਿਰ ਵੀ ਨੁਕਸਾਨ ਹੋ ਸਕਦਾ। ਸਭ ਤੋਂ ਪਹਿਲਾਂ ਜ਼ਰੂਰੀ ਵੀ ਤਾਰਾਂ ਬਦਲੀਆਂ ਜਾਣ ਜੀ।
ਕੁਲਵਿੰਦਰ ਸਿੰਘ ਜੀ।
ਤੇ ਕੀ ਮਸਲਾ ਕੀ ਹੈ, ਕਿਸ ਤਰ੍ਹਾਂ ਲੱਗੀ ਅੱਗ ਜੀ?
ਮਸਲਾ ਜੀ ਇਹ ਤਾਰਾਂ ਮ, ਇਹ ਮਾੜੀਆਂ ਤਾਰਾਂ ਸੀ, ਜਿਹਦੀ ਤਾਰ ਡਿੱਗ ਪਈ ਆ, ਇਸ ਤੋਂ ਅੱਗ ਸਟਾਰਟ ਹੋ ਗਈ ਆ ਤੇ ਲਗਭਗ ਬਾਰਾਂ ਪੰਦਰਾਂ ਕਿੱਲੇ ਜਿਹੜਾ ਨਾੜ ਸੜ ਕੇ ਸੁਆਹ ਹੋ ਗਿਆ। ਤੇ ਤਾਰਾਂ ਦੀ ਮੁਸ਼ਕਲ ਹੀ ਹਰ ਵਾਰ ਆਉਂਦੀ ਆ ਤੇ ਅੱਗੇ ਵੀ ਆਉਂਦੀ ਆ, ਪਹਿਲੀ ਵਾਰ ਨਹੀਂ ਆਈ ਯਾਰ।
ਇਸ ਤੋਂ ਪਹਿਲਾਂ ਵੀ ਨੁਕਸਾਨ ਹੋਇਆ ਨਾ?
ਹਾਂਜੀ, ਇਹ ਤੋਂ ਪਹਿਲਾਂ ਤਾਰਾਂ ਡਿੱਗਦੀਆਂ ਰਹਿੰਦੀਆਂ ਜੀ, ਚਲੋ ਨੁਕਸਾਨ ਨਹੀਂ ਆ, ਤਾਰਾਂ ਡਿੱਗਦੀਆਂ ਰਹਿੰਦੀਆਂ ਝੋਨੇ ਦੇ ਸੀਜ਼ਨ 'ਚ ਵੀ ਤੇ ਗਰਮੀਆਂ ਦੇ ਸੀਜ਼ਨ 'ਚ। ਅਸੀਂ ਉਦੋਂ ਦਾ ਆਪ ਹੀ ਨਿਗਰਾਨੀ ਕਰਨ ਡਏ ਤਕਰੀਬਨ ਇਹਦੀ। ਹਾਂਜੀ, ਮੂੰਹ ਜ਼ਬਾਨੀ ਜ਼ਬਾਨੀ ਕਰਾਈਦਾ ਜੀ, ਮੂੰਹ ਬੋਲਿਆ ਕਰਾਈਦਾ ਜੀ, ਜ਼ਰੂਰ ਕਰਾਈਦਾ।
ਤੇ ਕੋਈ ਬਿਜਲੀ ਵਾਲਿਆਂ ਨੂੰ ਨੀ ਜਾਣੂ ਕਰਵਾਇਆ ਕਿ ਇਹ ਤਾਰਾਂ ਮਾੜੀਆਂ ਬਸ? ਤੇ ਉਹਨਾਂ ਵੱਲੋਂ ਕੋਈ ਨਹੀਂ ਇਹਦੇ ਵੱਲ ਧਿਆਨ ਦਿੱਤਾ ਗਿਆ?
ਨਹੀਂ, ਧਿਆਨ ਨਹੀਂ ਦਿੱਤਾ ਗਿਆ ਜੀ। ਵੇਖ ਲਓ ਜੀ, ਧਿਆਨ ਉਹਨਾਂ ਦੇ ਵੱਸ ਦਾ ਵੀ ਵੇਖ ਲਓ, ਇਹ ਸਰਕਾਰਾਂ ਦੇ ਵੱਸ ਦਾ ਕੰਮ ਹੈ। ਵੱਡੀ ਗਿਆਰਾਂ ਹਜ਼ਾਰ ਲੈਣ ਆ, ਇਹ ਨਿੱਕੀ ਮੋਟੀ ਗੱਲ ਨਹੀਂ ਕਿ ਪੈਂਤੀ ਚਾਲੀ ਸਾਲ ਚਾਲੀ ਸਾਲ ਪੁਰਾਣੀਆਂ ਤਾਰਾਂ ਇਹ ਜ਼ਰੂਰ ਬਦਲਣੀਆਂ ਚਾਹੀਦੀਆਂ। ਇਹ ਆਉਣ ਵਾਲੇ ਸਮੇਂ ਹੋਰ ਵੀ ਨੁਕਸਾਨ ਕਰਨਗੀਆਂ। ਤੇ ਕੁਛ ਜਿਹੜੀਆਂ ਵੱਡੀਆਂ ਗਿਆਰਾਂ ਹਜ਼ਾਰ ਤਾਰਾਂ ਇਹਨਾਂ ਦੀਆਂ ਨੀਵੀਆਂ, ਉਹਨਾਂ ਦੇ ਕੰਪੈਨ ਵਗੈਰਾ ਵੀ ਲੱਗ ਜਾਂਦੀ ਆ। ਉਹ ਵੀ ਬੜੀ ਵਾਰ ਕਿਹਾ ਵੀ ਉੱਚੀਆਂ ਕੀਤੀਆਂ ਜਾਣ ਕਿਰਪਾ ਕਰਕੇ, ਕੋਈ ਨੁਕਸਾਨ ਨਾ ਹੋਵੇ, ਕਿਸੇ ਵਾਹਨ ਚਾਲਕ ਦਾ ਨੁਕਸਾਨ ਨਾ ਹੋਵੇ, ਕੰਪੈਨ ਤੇ ਕਿਸਾਨ ਦਾ ਨੁਕਸਾਨ ਨਾ ਹੋਵੇ। ਤੇ ਇਸ ਕਰਕੇ ਇਹ ਬੇਨਤੀ ਆ ਵੀ ਇਹ ਜ਼ਰੂਰ ਕੰਮ ਕੀਤਾ ਜਾਵੇ, ਖਾਸ ਕਰਕੇ ਤੂੜੀ ਦੇ। ਇੱਕ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਜਿਹੜੀ ਤੂੜੀ ਦਾ ਸੜ ਗਿਆ ਨਾੜ, ਉਹਦਾ ਬਣਦਾ ਜੋ ਕੋਈ ਤੂੜੀ ਦਾ ਪ੍ਰਬੰਧ ਕਰਕੇ ਕਿਸਾਨਾਂ ਨੂੰ ਦਿੱਤਾ ਜਾਵੇ।